ਤਮਾਮ ਉਹਨਾਂ ਦੇ ਗਾਹੇ ਬਗਾਹੇ ਦੋਸਤਾਂ ਮਿੱਤਰਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਔਰ ਸੱਚ ਜਾਣਿਓ, ਮੈਂ ਸਿਰ ਝੁਕਾ ਕੇ ਤੁਹਾਡੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਨਮਸਕਾਰ ਕਰਦਾ ਹੋਇਆ, ਜਗਰਾਉਂ ਵਾਲਿਓ, ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਜੋ ਤੁਸੀਂ ਕੀਤਾ, ਜੋ ਤੁਸੀਂ ਕੀਤਾ, ਮੇਰੀਆਂ ਸੱਤ ਪੁਸ਼ਤਾਂ ਵੀ ਤੁਹਾਡਾ ਅਹਿਸਾਨ ਨਹੀਂ ਦੇ ਸਕਦੀਆਂ। ਔਰ ਲੁਧਿਆਣੇ ਵਾਲੇ ਤੇ ਜਗਰਾਉਂ ਵਾਲੇ, ਤੁਸੀਂ ਤਾਂ ਕਹਿੰਦੇ ਕਿ ਇਹਨਾਂ ਦੇ ਦੁੱਖ ਸੁੱਖ ਤੇ ਆਉਂਦੇ ਰਹੋ, ਮੈਨੂੰ ਆਪਦੀਆਂ ਜੁੱਤੀਆਂ ਵੀ ਮੇਰੇ ਸਿਰ ਤੇ ਚੁਕਾ ਕੇ ਤੋਰੀ ਫਿਰਿਓ, ਰਾਜੇ ਵੜਿੰਗ ਨੇ ਸੀ ਨਹੀਂ ਕਰਨੀ ਕਿਸੇ ਨੂੰ ਵੀ। ਮੈਂ ਤੁਹਾਡਾ ਇੰਨਾ ਸ਼ੁਕਰਗੁਜ਼ਾਰ। ਉਹ ਮੈਂ ਯਾਰ ਗਿੱਦੜਬਾਹੇ ਤੋਂ ਚੱਲ ਕੇ ਆਇਆ। ਮੈਂ ਜਗਰਾਉਂ ਦੇ ਪਿੰਡਾਂ ਦੇ ਉਹਨਾਂ ਸਰਪੰਚਾਂ ਦੇ, ਮੇਰੀਆਂ ਮਾਵਾਂ ਭੈਣਾਂ ਦੇ ਕਦੇ ਦਰਸ਼ਨ ਨਹੀਂ ਕੀਤੇ। ਜਿਵੇਂ ਕਿ ਗਾਲਬ ਸਾਹਿਬ ਨੇ ਕਿਹਾ ਕਿ ਵਿਚਾਰੇ ਗਰੀਬੜੇ ਮਰਜੀਵੜੇ, ਉਹ ਲੋਕ ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਹੈ, ਉਹਨਾਂ ਲੋਕਾਂ ਨੇ ਸਾਡੇ ਤੇ ਕਿਰਪਾ ਕੀਤੀ। ਉਹਨਾਂ ਲੋਕਾਂ ਨੇ ਆਪਦੀ ਜੇਬ ਚੋਂ ਤਿਲ ਫੁੱਲ ਭੇਟਾ ਕਰਕੇ ਇਸ ਰਾਜੇ ਵੜਿੰਗ ਦੀ ਖਾਤਰ, ਇਸ ਕਾਂਗਰਸ ਪਾਰਟੀ ਦੀ ਖਾਤਰ, ਜੱਗਾ ਜੀ ਹੋਰਾਂ ਦੀ ਖਾਤਰ, ਜੋ ਤੁਹਾਡਾ ਮੇਰੇ ਤੇ ਅਹਿਸਾਨ ਹੈ, ਮੈਂ ਕਦੇ ਜ਼ਿੰਦਗੀ 'ਚ ਭੁਲਾ ਨਹੀਂ ਸਕਦਾ ਮੇਰੇ ਦੋਸਤੋ। ਉਹਦਾ ਕਾਰਨ ਕੀ ਹੈ? ਮੇਰਾ ਇੱਕ ਜ਼ਿੰਦਗੀ ਦਾ ਤਜਰਬਾ ਕੀਤਾ ਹੋਇਆ ਹੈ। ਜਿਹੜੇ ਲੀਡਰ ਵਰਕਰਾਂ ਨੂੰ, ਲੋਕਾਂ ਨੂੰ ਇਸਤੇਮਾਲ ਕਰਦੇ ਆ, ਪ੍ਰੀਤਮ ਸਿੰਘ ਅਖਾੜਾ ਨਹੀਂ ਮੈਨੂੰ ਵਿਖਿਆ, ਪਤਾ ਨਹੀਂ ਕਿੱਥੇ ਹੈ। ਜਿਹੜੇ ਲੋਕ ਵਰਕਰਾਂ ਨੂੰ ਇਸਤੇਮਾਲ ਕਰਦੇ ਆ, ਉਹਨਾਂ ਨੂੰ ਰੱਬ ਨਹੀਂ ਮਾਫ ਕਰਦਾ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਮੇਰੀ ਜ਼ਿੰਦਗੀ ਦਾ ਤਜਰਬਾ ਇਹ ਗੱਲ ਕਹਿੰਦਾ 25 ਵਰ੍ਹਿਆਂ ਦਾ। ਕਈ ਲੀਡਰ ਜਿਹੜੇ ਰਾਜੇ ਵੜਿੰਗ ਤੋਂ ਚੰਗੇ ਵਕਤਾ ਸਨ, ਕਈ ਲੀਡਰ ਜਿਹੜੇ ਰਾਜੇ ਵੜਿੰਗ ਤੋਂ ਚੰਗੀ ਮੈਨੇਜਮੈਂਟ ਕਰਨ ਜਾਣਦੇ ਸਨ, ਕਈ ਲੀਡਰ ਜਿਹੜੇ ਰਾਜੇ ਵੜਿੰਗ ਤੋਂ ਜ਼ਿਆਦਾ ਪੜ੍ਹੇ ਲਿਖੇ ਸਨ, ਕਈ ਲੀਡਰ ਜਿਹੜੇ ਰਾਜੇ ਵੜਿੰਗ ਤੋਂ ਖਾਨਦਾਨੀ ਜ਼ਿਆਦੇ ਸਨ, ਲੇਕਿਨ ਅੱਜ ਉਹ ਫੇਲ ਹੋ ਗਏ ਹੈ। ਉਹਦਾ ਕਾਰਨ ਕਿ ਉਹਨਾਂ ਲੋਕਾਂ ਨੇ ਵਰਕਰਾਂ ਨੂੰ ਇਸਤੇਮਾਲ ਕੀਤਾ ਹੈ। ਪਰ ਰਾਜੇ ਵੜਿੰਗ ਦੀ ਇਹ ਫਿਤਰਤ ਨਹੀਂ ਹੈ, ਕਿਉਂਕਿ ਮੇਰੇ ਢਿੱਡ 'ਚ ਤੁਹਾਡੇ ਪ੍ਰਤੀ ਕੀ ਹੈ, ਇਹ ਤੁਸੀਂ ਨਹੀਂ ਜਾਣਦੇ। ਅਗਰ ਮੇਰੇ ਢਿੱਡ 'ਚ ਪਰਮਾਤਮਾ ਜਾਣਦਾ ਹੈ ਕਿ ਫਲਾਨਾ ਬਲਵੰਤ ਸਿੰਘ ਫਲਾਣੇ ਪਿੰਡ ਦਾ ਬੰਦਾ, ਆ ਬੇਟ ਵਾਲਾ ਸਰਪੰਚ ਇੱਥੇ ਫਿਰਦਾ ਸੀ, ਜੀਵਨ ਸਿੰਘ, ਉਹ ਬੈਠਾ। ਇਹਨਾਂ ਨੂੰ ਚਾਅ ਚੜ੍ਹ ਗਿਆ ਜਦੋਂ ਮੈਂ ਇਹਨਾਂ ਦੇ ਘਰੇ ਆਇਆ ਉੱਥੇ। ਇਹਨਾਂ ਨੇ ਕਿਹਾ ਕਿ ਸਾਰਿਆਂ ਨੂੰ, ਮੈਂ ਵੈਸੇ ਸਟੇਜ ਤੇ ਆ ਕੇ ਇਹਨਾਂ ਦਾ ਨਾਂ ਲੈਤਾ। ਹੁਣ ਇਹ ਬੰਦੇ ਨੇ ਜਿਹੜੇ ਮਨ 'ਚ ਭਾਵ ਸਨ ਕਿ ਰਾਜਾ ਵੜਿੰਗ ਸਾਡੇ ਘਰ ਆਇਆ ਹੈ ਤੇ ਜੀ ਜਾਨ ਲਾਈ, ਇੱਕ ਬੰਦੇ ਨੇ ਨਹੀਂ ਲਾਈ, ਇਹ ਸਾਰੇ ਸਰਪੰਚਾਂ ਤੇ ਲੋਕਾਂ ਨੇ ਲਾਈ ਹੈ। ਤੇ ਤੁਸੀਂ ਰਾਜੇ ਵੜਿੰਗ ਦੇ ਘਰੇ ਆਓ ਤੇ ਮੈਂ ਆਪਦੇ ਮੱਥੇ ਤੇ ਤਿਉੜੀਆਂ ਪਾ ਲਾਂ ਕਿ ਇਹ ਪਤਾ ਨਹੀਂ ਕਿੱਥੋਂ ਆ ਗਿਆ। ਕੋਈ ਕਿਸੇ ਦੀ ਚਾਹ ਪੀਣ ਨਹੀਂ ਆਉਂਦਾ ਸਰਦਾਰ ਸਾਹਿਬ, ਬੰਦਾ ਪਿਆਰ ਦਾ ਭੁੱਖਾ ਹੁੰਦਾ ਹੈ। ਕੰਮ ਕਿਸੇ ਦਾ ਰੁਕਦਾ ਨਹੀਂ ਇੱਥੇ, ਸਭ ਦਾ ਸਰ ਜਾਂਦਾ। ਇਹ ਇੱਕ ਦੂਜੇ ਨਾਲ ਜਿਹੜਾ ਆਪਣਾ ਪਿਆਰ ਤੇ ਇਤਫਾਕ ਬਣਿਆ ਰਹਿਣਾ ਚਾਹੀਦਾ ਹੈ। ਮੈਂ ਅਕਸਰ ਆਪਦੇ ਇਲਾਕੇ ਦੇ ਵਿੱਚ ਕਈ ਲੋਕ ਜਿਹੜੇ ਲੀਡਰ ਹੈ, ਗਾਲਿਬ ਸਾਹਿਬ, ਜੱਗਾ ਜੀ, ਕਈ ਲੋਕ ਵੱਡੇ ਘਰਾਂ ਦੇ ਜ਼ਿਆਦੇ ਦੁੱਖ ਦੇ ਸੁੱਖ ਦੇ ਜਾਂਦੇ ਹੈ। ਮੇਰੀ ਇੱਕ ਆਦਤ ਹੈ, ਮੈਂ ਅਗਰ ਇਲਾਕੇ ਦੇ ਵਿੱਚ ਕਿਸੇ ਵੱਡੇ ਦੇ ਘਰੇ ਵੀ ਅਫਸੋਸ ਹੈ, ਮੈਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਦਾ। ਉਹਨੇ ਭਾਵੇਂ ਆਪਣੀ ਸਪੋਰਟ ਕੀਤੀ ਹੋਵੇ ਤੇ ਭਾਵੇਂ ਨਾ ਕੀਤੀ ਹੋਵੇ ਹਾਜ਼ਰੀ, ਲੇਕਿਨ ਇਧਰੋਂ ਜਿਹੜਾ ਸਾਡਾ ਬੱਕਰੀ ਵਾਲਾ ਕੋਈ ਭਰਾ ਹੈ, ਉਹਨਾਂ ਦੇ ਘਰੇ ਅਫਸੋਸ ਹੈ, ਅਕਸਰ ਵੱਡੇ ਲੀਡਰ ਕੋਸ਼ਿਸ਼ ਕਰਦੇ ਆ ਕਿ ਬੱਕਰੀ ਵਾਲੇ ਦੇ ਹਾਜ਼ਰੀ ਲਵਾ ਦਿਓ ਤੇ ਵੱਡੀ ਕੋਠੀ ਵਾਲੇ ਦੇ ਆਪਾਂ ਮੌਕੇ ਤੇ ਪਹੁੰਚਾਂਗੇ, ਵੀ ਗਰੀਬ ਦਾ ਕੀ ਹੈ। ਪਰ ਮੈਂ ਆਪਦੇ ਪੀਏ ਨੂੰ ਇਹ ਕਹਿ ਕੇ ਰੱਖਦਾ ਸੀ, ਹਾਜ਼ਰੀ ਕਿੱਥੇ ਮਰਜ਼ੀ ਲਵਾ ਲਓ, ਪਰ ਜੇ ਮੇਰੇ ਭਰਾ ਬੱਕਰੀ ਵਾਲੇ ਦੇ ਅਫਸੋਸ ਹੋਇਆ ਨਾ, ਮੈਂ ਵੱਡੇ ਧਨਾਢ ਦੇ ਹਾਜ਼ਰੀ ਲਵਾਉਂਗਾ, ਪਰ ਬੱਕਰੀ ਵਾਲੇ ਦੇ ਭੋਗ ਤੇ ਮੌਕੇ ਤੇ ਪਹੁੰਚੂਗਾ, ਕਿਉਂਕਿ ਉਹਦੀਆਂ ਦੁਆਵਾਂ ਤੇ ਉਹਦੇ ਪਿਆਰ ਨੇ ਰਾਜੇ ਵੜਿੰਗ ਨੂੰ ਜਿਤਾਇਆ। ਕਹਿਣ ਦਾ ਭਾਵ, ਸਾਨੂੰ ਅਮੀਰ ਤੇ ਗਰੀਬ ਕਰਕੇ ਨਹੀਂ ਵੇਖਣਾ ਪਏਗਾ, ਸਾਨੂੰ ਤਾਕਤਵਰ ਵੇਖ ਕੇ ਤੇ ਆਮ ਵਿਅਕਤੀ ਦਾ ਅੰਦਾਜ਼ਾ ਨਹੀਂ ਲਾਉਣਾ, ਅਸੀਂ ਉਹਦੀਆਂ ਭਾਵਨਾ ਵੇਖ ਕੇ ਅੰਦਾਜ਼ਾ ਲਾਉਣਾ ਕਿ ਕਿਸ ਭਾਵਨਾ ਦੇ ਨਾਲ ਇਸ ਵਿਅਕਤੀ ਨੇ, ਇਸ ਬੰਦੇ ਨੇ ਮੇਰੀ ਮਦਦ ਕੀਤੀ ਹੈ। ਇਹਦੇ ਕੋਲੇ 50 ਰੁਪਏ ਸਨ ਔਰ ਇਹਨੇ 52 ਰੁਪਏ ਰਾਜੇ ਵੜਿੰਗ ਤੇ ਖਰਚੇ ਹੈ। ਕਿਸੇ ਕੋਲੇ 50 ਲੱਖ ਸੀਗਾ ਤੇ ਉਹਨੇ 25 ਲੱਖ ਖਰਚਿਆ। ਮੈਨੂੰ ਲੱਗਦਾ ਭਾਵਨਾ 52 ਰੁਪਏ ਵਾਲੇ ਦੀਆਂ ਜ਼ਿਆਦੇ ਹੈ, ਕਿਉਂਕਿ ਉਹਦੇ ਕੋਲੇ ਹੈ ਹੀ ਇੰਨਾ ਕੁਝ ਸੀਗਾ। ਸੋ ਮੈਂ ਇਹ ਗੱਲਾਂ ਸੋਚ ਸਮਝ ਕੇ ਜਦੋਂ ਆਪਦੇ ਇਲਾਕੇ 'ਚ ਕਰਦਾ ਸੀ, ਸੋ ਇਸ ਕਰਕੇ ਰਾਜੇ ਵੜਿੰਗ ਨੂੰ ਤੁਸੀਂ ਰੰਗ ਭਾਗ ਲਾਏ ਹੈ। ਉਹ ਯਾਰ, ਮੇਰੀ ਤਾਂ ਮਾਂ ਮਰ ਗਈ ਜਦੋਂ ਮੈਂ 6 ਸਾਲ ਦਾ ਸੀ।
ਬਾਪ ਮਰ ਗਿਆ, ਕਦੇ ਕਲਪਨਾ ਹੀ ਨਹੀਂ ਕੀਤੀ ਕਿ ਜ਼ਿੰਦਗੀ 'ਚ ਐਮਐਲਏ ਬਣਾਂਗੇ। ਰੱਬ ਨੇ ਉਹ ਰੰਗ ਭਾਗ ਲਾਏ, ਉਹ ਰੰਗ ਭਾਗ ਲਾਏ, ਤਿੰਨ ਵਾਰੀ ਐਮਐਲਏ ਬਣਾਤਾ। ਤੇ ਜਗਰਾਉਂ ਵਾਲਿਓ, ਤੁਹਾਨੂੰ ਜਾਣਦਾ ਨਹੀਂ ਸੀ ਯਾਰ, ਪਛਾਣਦਾ ਨਹੀਂ ਸੀ ਰਾਜਾ ਵੜਿੰਗ। ਲੋਕ ਕਹਿੰਦੇ ਸੀ ਰਾਜਾ ਵੜਿੰਗ ਬਾਹਰਲਾ ਹੈ, ਤੇ ਤੁਸੀਂ ਲੋਕਾਂ ਨੇ ਕਮਾਲਾਂ ਕਰਤੀਆਂ। ਤੁਸੀਂ ਐ ਹਿੱਕ ਨਾਲ ਲਾ ਲਿਆ ਕਿ ਜਿਵੇਂ ਮੈਂ ਤੁਹਾਡਾ ਢਿੱਡੋਂ ਜੰਮਿਆ, ਤੁਹਾਡੀ ਮਾਂ ਦਾ ਸਕਾ ਪੁੱਤ ਤੇ ਭਰਾ ਹੁੰਦਾ, ਮੈਂ ਤੁਹਾਡਾ ਅਹਿਸਾਨ ਨਹੀਂ ਦੇ ਸਕਦਾ।